Kalia blog ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਯਾਨੀ ਹਰਕਿੰਦਰ ਸਿੰਘ ਕਾਲੀਆ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਆਪਣੇ ਅੱਜ ਦੇ ਇਸ ਬਲੌਗ ਵਿੱਚ ਤੁਹਾਨੂੰ ਦੀ ਟਰੱਕ ਆਪਰੇਟਰ ਐਸੋਸੀਏਸ਼ਨ ਮਲੌਦ ਦੇ ਦਫ਼ਤਰ ਦੀਆਂ ਗੱਡੀਆਂ ਦਿਖਾਊਂਗਾ, ਜੋ ਕਿ ਮੰਡੀਆਂ ਵਿੱਚੋਂ ਅਨਾਜ ਦੀ ਢੋਆ ਢਵਾਈ ਕਰਦੀਆਂ ਹਨ। ਅੱਜ ਉਹ ਆਪਣੇ ਕੰਮ ਤੋਂ ਬਾਅਦ ਜਦੋਂ ਫੁਰਸਤ ਤੋਂ ਬਾਅਦ ਖੜ੍ਹੀਆਂ ਨੇ ਅਤੇ ਦੁਬਾਰੇ ਪੁਕਾਰ 'ਤੇ ਆਪਣਾ ਨੰਬਰ ਕਟਾਉਣ ਨੂੰ ਆਪਣੇ ਵਾਰੀ ਦੀ ਵੇਟ ਕਰਦੀਆਂ ਨੇ। ਅੱਜ ਉਹ ਤੁਹਾਨੂੰ ਦਿਖਾਊਂਗਾ ਦ੍ਰਿਸ਼ ਸਪੈਸ਼ਲ ਲੱਗੀ ਦੀ। ਸਪੈਸ਼ਲ ਜਿਨ੍ਹਾਂ ਨੂੰ ਤਾਂ ਪਤਾ ਗਾ ਵੀ ਸਪੈਸ਼ਲ ਕੀ ਹੁੰਦੀ ਹੈਗੀ, ਉਹਨਾਂ ਨੂੰ ਤਾਂ ਪਤਾ ਗਾ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਗਾ ਕਿ ਇਹ ਸੰਬੰਧਿਤ ਮੰਡੀਆਂ ਤੋਂ ਜੋ ਸਟੇਸ਼ਨ, ਰੇਲਵੇ ਸਟੇਸ਼ਨ ਵਿੱਚ ਮਾਲ ਪੈਂਦਾ, ਕੋਈ ਵੀ ਅਨਾਜ ਪੈਂਦਾ, ਜਿਵੇਂ ਕਿ ਕਣਕ ਹੋ ਗਈ ਜਾਂ ਚੌਲ ਹੋ ਗਈ, ਉਹਦੀ ਢੋਆ ਢੁਆਈ ਨੂੰ ਸਪੈਸ਼ਲ ਕਹਿੰਦੇ ਨੇਗੇ। ਆਹ ਦੇਖੋ, ਅੱਜ ਆਪਣੀ ਵਾਰੀ ਦੀ ਵੇਟ 'ਚ ਖੜ੍ਹੀਆਂ ਸਾਰੀਆਂ ਗੱਡੀਆਂ ਅਤੇ ਆਪਰੇਟਰ ਵੀ ਤੁਹਾਨੂੰ ਦਿਖਾਊਂਗਾ ਜੋ ਕਿ ਆਪਣੀ ਵਾਰੀ ਦੀ ਉਡੀਕ ਕਰ ਰਹੇ ਨੇ। ਆਹ ਦੇਖ ਲਓ, ਇਹ ਗੱਡੀਆਂ ਖੜ੍ਹੀਆਂ ਨੇ ਜੀ ਅਤੇ ਉਸ ਗੱਡੀਆਂ 'ਤੇ ਉਹ ਆਪਣੇ ਡਰਾਈਵਰ ਆਪਰੇਟਰ ਬੈਠੇ ਨੇਗੇ ਜੋ ਆਪਣੀ ਵਾਰੀ ਦੀ ਉਡੀਕ ਕਰਦੇ ਨੇ। ਆਹ ਲੇਬਰ ਬੈਠੀ ਹੈਗੀ ਜੋ ਲੋਡਿੰਗ ਦਾ ਕੰਮ ਕਰੂਗੀ ਅਤੇ ਆਹ ਆਪਣੇ ਡਰਾਈਵਰ ਆਪਰੇਟਰ ਬੈਠੇ ਨੇਗੇ। ਕੁਛ ਗੱਡੀਆਂ ਰਿਪੇਅਰ 'ਤੇ ਨੇਗੀਆਂ। ਆਹ ਮੇਨ ਦਫ਼ਤਰ ਆ ਜੀ, ਹਜੇ ਤੁਹਾਨੂੰ ਉਹਦਾ ਦਿਖਾਉਂਦੇ ਹਾਂ ਆਪਾਂ ਅੰਦਰੋਂ ਦ੍ਰਿਸ਼। ਆਹ ਮੈਨੇਜਮੈਂਟ ਟੀਮ ਆ ਜੀ ਸਾਡੀ, ਆਹ ਬੈਠੀ ਆ ਮੈਨੇਜਮੈਂਟ ਟੀਮ। ਆਹ ਪ੍ਰਧਾਨ ਆ ਜੀ ਮੁੱਛਾਂ ਵਾਲਾ। ਆਹ ਮੁਨਸ਼ੀ ਪਿਆ ਜੀ, ਦੇਖੋ ਇਹ ਰਾਤ ਦਾ ਥੱਕਿਆ ਹੋਇਆ। ਆਹ ਬੈਠਾ ਸਾਡਾ ਮੇਸਤਰੀ ਸਾਹਿਬ, ਮੇਸਤਰੀ ਭਾਈਚਾਰੇ ਚੋਂ ਇਹ ਪ੍ਰਦੀਪ ਸਿੰਘ ਆ ਜੀ।
ਪ੍ਰਧਾਨ ਸਾਡਾ ਕਦੇ ਜ਼ਿੰਦਗੀ ਇੱਥੇ ਆਇਆ ਨਹੀਂ ਐ, ਦੱਸ ਇਹਨਾਂ ਨੂੰ।
ਇਹਨਾਂ ਨੇ ਵੀ ਅੱਜ ਜਾਣੀ ਸਵੇਰ ਤੋਂ ਸ਼ੁਰੂ ਹੋ ਜਾਂਦਾ ਕੰਮ। ਆਹ ਸਾਡੇ ਮੇਸਤਰੀ ਜੀ ਨੇ ਛਿਆਹਠ ਤੋਂ।
ਹੈਲੋ, ਸਪੈਲ ਆ ਗਈ।
ਆਹ ਕਦੇ ਟਰੱਕਾਂ 'ਤੇ ਚਲਿਆ ਜਾਂਦਾ, ਕਦੇ ਬੱਸਾਂ 'ਤੇ ਚਲਿਆ ਜਾਂਦਾ। ਸਾਨੂੰ ਹਾਲੇ ਤੱਕ ਪਤਾ ਨਹੀਂ ਲੱਗਿਆ ਵੀ ਇਹ ਟਰੱਕਾਂ ਵਾਲਾ ਬੱਸਾਂ ਵਾਲਾ।
ਨਾ ਕਹਿ ਕਹਿਤਾ ਬਾਪੇ ਪੁੱਛ ਕੇ ਦੱਸ ਕੇ ਚੁੱਪ ਕਰ। ਛੇ ਵਜੇ ਕਰਨੀ ਆ।
ਹਾਂ, ਆਹ ਸਾਡੇ ਜੋਗਾ ਸਿੰਘ ਪ੍ਰਧਾਨ ਨੇ।
ਗੱਡੀਆਂ ਭਰਾਈਏ ਕਿ ਨਾ ਭਰਾਈਏ?
ਪੈਰ ਹਾਰ ਮਾਰ ਕੇ।
ਮਿਲ ਜਾਣਗੀਆਂ।